ਕੱਟੇ ਜਾ ਰਹੇ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਜਿਹੜੇ ਏਡੀਜੀਪੀ ਟ੍ਰੈਫਿਕ ਨੇ ਅਮਰਦੀਪ ਜੀ ਰਾਏ, ਉਹਨਾਂ ਨੇ ਕੱਲ ਚੰਡੀਗੜ੍ਹ ਮੀਟਿੰਗ ਕੀਤੀ ਸੀ। ਉੱਥੇ ਸਾਡੇ ਮਾਨਯ ਹੈਲਥ ਮਿਨਿਸਟਰ ਤੇ ਟਰਾਂਸਪੋਰਟ ਮਿਨਿਸਟਰ ਵੀ ਆਏ ਸੀ। ਸਾਰੇ ਹਸਪੀਟਲ ਦੇ ਸੀਨੀਅਰਸ ਪਰਸਨ ਨੂੰ ਬੁਲਾਇਆ ਗਿਆ ਸੀਗਾ, ਕਿਉਂਕਿ ਜਿਹੜੀ ਆਪਣੇ ਸੀਐਮ ਸਾਹਿਬ ਨੇ ਐਸਐਸਐਫ ਚਲਾਈ ਹੈ, ਰੋਡ ਤੇ ਅਵੇਲੇਬਲ ਹੈ। ਉਹਨਾਂ ਨੂੰ ਦੱਸਿਆ ਸੀ ਜਦੋਂ ਆਪਾਂ ਕੋਈ ਮਰੀਜ਼ ਨੂੰ ਕੈਰੀ ਕਰਨਾ, ਜਦੋਂ ਐਕਸੀਡੈਂਟ ਹੋਇਆ, ਉਹਨੂੰ ਕਿਵੇਂ ਕਰਨਾ, ਤਾਂ ਜੋ ਇਹ ਨਾ ਹੋਵੇ ਆਪਾਂ ਜਦੋਂ ਇੰਜਰਡ ਪਰਸਨ ਨੂੰ ਚੱਕਣਾ, ਗਲਤ ਚੱਕਣ ਨਾਲੋਂ ਕਿਤੇ ਹੋਰ ਉਹਦੀ ਇੰਜਰੀ ਨਾ ਹੋ ਜਾਏ। ਉਹ ਸਾਰਿਆਂ ਨੂੰ ਟ੍ਰੇਨ ਕੀਤਾ ਗਿਆ। ਤੇ ਐਂਬੂਲੈਂਸ ਆ ਜਿਹੜੀ, ਉਹ ਉਹਦਾ ਜਿਹੜਾ ਟਾਈਮ ਚੈੱਕ ਕੀਤਾ, ਉਹ ਪੰਦਰਾਂ ਮਿੰਟ ਤੋਂ ਵੀਹ ਮਿੰਟ ਚੈੱਕ ਹੋਇਆ ਆਪਣਾ ਪੰਜਾਬ 'ਚ ਪਹੁੰਚਦੀ ਹੈ। ਤੇ ਜਦੋਂ ਉਹ ਹਸਪੀਟਲ ਪਹੁੰਚੂਗੀ ਲੈ ਕੇ ਪੇਸ਼ੈਂਟ ਨੂੰ, ਉੱਥੇ ਜਾਂਦੀ ਉਸ ਤੋਂ ਕੋਈ ਪੁੱਛਗਿੱਛ ਨਹੀਂ ਹੋਊਗੀ, ਉਹਦਾ ਨਾਲ ਦੀ ਨਾਲ ਇਲਾਜ ਸ਼ੁਰੂ ਹੋਊਗਾ ਤੇ ਜੋ ਵੀ ਇਲਾਜ ਤੇ ਖਰਚਾ ਹੋਊਗਾ ਸਾਰਾ ਗੌਰਮੈਂਟ ਕਰ ਕਰੇ ਕਰੂਗੀ। ਕਿਸੇ ਵੀ ਹਸਪੀਟਲ 'ਚ ਲੈ ਜਾਣ, ਕਿਤੇ ਵੀ ਪਹਿਲ ਦੇ ਆਧਾਰ ਤੇ। ਜੇਕਰ ਕੋਈ ਆਮ ਨਾਗਰਿਕ ਕਿਸੇ ਐਕਸੀਡੈਂਟ ਵਾਲੇ ਪਰਸਨ ਨੂੰ ਲੈ ਕੇ ਜਾਊਗਾ ਤਾਂ ਉਹਨੂੰ ਉੱਥੇ ਕੋਈ ਪੁੱਛਗਿੱਛ ਨਹੀਂ ਹੋਊਗੀ, ਉਹ ਪੇਸ਼ੈਂਟ ਦਾ ਰਾਜ ਨਾਲ ਉਹ ਜਿਹੜਾ ਲੈ ਕੇ ਜਾਊਗਾ ਉਹਨੂੰ ਸਰਕਾਰ ਵੱਲੋਂ ਦੋ ਹਜ਼ਾਰ ਰੁਪਇਆ ਇਨਾਮ, ਇੱਕ ਸਰਟੀਫਿਕੇਟ ਦਿੱਤਾ ਜਾਊਗਾ। ਤੇ ਇਸ ਲਈ ਕਿਸੇ ਵੀ ਕੋਈ ਐਕਸੀਡੈਂਟ ਆ ਵੀ ਕੋਈ ਡਰੇ ਨਾ, ਇਹਦੇ ਨਾਲ ਆਪਾਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਬਚਾਈਆਂ ਜਾ ਸਕਣ। ਤੇ ਹੁਣ ਜਦੋਂ ਤੋਂ ਐਸਐਸਐਫ ਸ਼ੁਰੂ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਗਿਣਤੀ 'ਚ ਆਪਾਂ ਜਾਨਾਂ ਬਚਾਈਆਂ ਨੇ। ਤੇ ਇਹੀ ਦੇ ਉਸ 'ਚ ਹੀ ਅਸੀਂ ਅੱਜ ਟ੍ਰੈਫਿਕ ਚੈੱਕ ਕਰ ਰਹੇ ਸੀ, ਵੱਧ ਤੋਂ ਵੱਧ chlaan ਹੋਏ ਨੇ ਤੇ ਜਿਨ੍ਹਾਂ ਕੋਲ ਕਾਗਜ਼ ਪੂਰੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸਰਟੀਫਿਕੇਟ ਤੇ ਉਹ ਟਰੋਫੀ ਦੇ ਕੇ, ਵੀ ਤਾਂ ਜੋ ਕਿ ਉਹ ਮੋਟੀਵੇਟ ਹੋਣ ਤੇ ਅੱਗੇ ਆਪਣੇ ਹੋਰ ਨਾਲ ਦਿਆਂ ਨੂੰ ਆਪਣੇ ਗਾਈਡ ਕਰਨ ਵੀ ਸਾਰੇ ਆਪਣਾ ਪੇਪਰ ਪੂਰੇ ਰੱਖੋ ਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਤਾਂ ਜੋ ਆਪਾਂ ਅਵੇਅਰ ਹੋ ਕੇ ਚੱਲੀਏ। ਤੇ ਜਿਹੜੀਆਂ ਜੇ ਆਪਣੀਆਂ ਲਾਈਫ ਥੋੜ੍ਹੀ ਅਣਗਹਿਲੀ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਤੇ ਹਾਂਜੀ ਹਾਂ
ਅਠਾਰਾਂ ਸਾਲ ਅਠਾਰਾਂ ਸਾਲ ਤੋਂ ਜਿਹੜੇ ਘੱਟ ਆ, ਉਹਨਾਂ ਬਾਰੇ ਕੀ ਉਹਨਾਂ ਕਾਨੂੰਨ ਬਣਾਇਆ ਜੀ?
ਹਾਂਜੀ, ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈ ਜੀ, ਉਹਨਾਂ 'ਚ ਉਹਨਾਂ ਨੂੰ ਸਜ਼ਾ ਪੱਚੀ ਹਜ਼ਾਰ, ਤਿੰਨ ਹਜ਼ਾਰ, ਤਿੰਨ ਸਾਲ ਦੀ ਸਜ਼ਾ ਹੈ ਉਹਨਾਂ ਦੇ ਪੇਰੈਂਟਸ ਨੂੰ।
ਅਠਾਰਾਂ ਸਾਲ ਤੋਂ ਘੱਟ ਬੱਚੇ ਨੌਜਵਾਨ।
ਤੇ ਜੇ ਅਗਰ ਉਹ ਕਿਸੇ ਹੋਰ ਦਾ ਮੰਗਵਾ ਮੋਟਰਸਾਈਕਲ ਜਾਂ ਕਾਰ ਲੈ ਕੇ ਜਾਂਦੇ ਨੇ, ਜਿਹੜਾ ਵੀ ਉਹਦਾ ਮਾਲਕ ਹੈ, ਤਾਂ ਉਹਨੂੰ ਸਜ਼ਾ ਹੋਊਗੀ,
ਇੱਕ ਸਰ ਜਿਵੇਂ ਉਹ ਬਣਿਆ ਹੈ ਕਿ ਜਿਹੜਾ ਇਲੈਕਟ੍ਰੋਨਿਕ ਇਲੈਕਟ੍ਰੋਨਿਕ ਸਕੂਟਰ ਗਾਣਾ ਨਹੀਂ ਕੀਤਾ ਜਾਊ।
ਉਹਦਾ ਵੀ chlaan ਹੋਊਗਾ। ਸਿਰਫ ਜਿਹੜੇ ਪੰਜਾਹ ਦੀ ਪਾਵਰ ਤੱਕ ਨੇ, ਸਿਰਫ ਉਹਨਾਂ ਦਾ ਮਾਫ ਹੈ ਵਿਦ ਲਰਨਿੰਗ ਲਾਇਸੈਂਸ, ਠੀਕ ਹੈ। ਉਸ ਤੋਂ ਉੱਪਰ ਦੀ ਪਾਵਰ ਵਾਲੇ ਜਿਹੜੇ, ਉਹਦਾ chlaan ਹੋਊਗਾ। ਹਾਂ
ਕਿੰਨੇ chlaan ਕਿੰਨੇ ਕੱਟੇ, ਕਿੰਨੇ chlaan ਕੱਟੇ?
ਹੈ ਜੀ, ਹਜੇ ਅਠਾਰਾਂ ਸਾਲ ਤੋਂ ਘੱਟ ਵਾਲੇ ਨੂੰ ਅਸੀਂ ਇੱਕ ਮਹੀਨੇ ਤੋਂ ਅਵੇਅਰ ਕਰ ਰਹੇ ਹਾਂ, ਸਾਰੇ ਸਕੂਲਾਂ 'ਚ ਜਾ ਕੇ ਅਵੇਅਰ ਕੀਤਾ, ਸਾਰੇ ਕਿਤੇ ਕਰਕੇ ਨਾ, ਉਸ ਕਰਕੇ ਬਹੁਤ ਕੋਈ ਹਜੇ ਤੱਕ ਆਏ ਨਹੀਂ। ਜਿਹੜਾ ਛੋਟਾ ਅਠਾਰਾਂ ਤੋਂ ਉਮਰ ਆ ਤੋਂ ਘੱਟ ਵਾਲਾ, ਉਹਨਾਂ ਨੂੰ ਪਹਿਲਾਂ ਹੀ ਅਵੇਅਰ ਕਰ ਰਹੇ ਹਾਂ। ਇਸ ਕਰਕੇ ਆਪਾਂ ਕਹਿੰਦੇ ਸਿਵਲਾਈਜ਼ਡ ਪਰਸਨ ਵੀ ਹਜੇ ਤੱਕ ਉਹ ਕੋਈ ਇਹੋ ਜਿਹਾ ਨਹੀਂ ਮਿਲਿਆ ਸਾਨੂੰ।
ਤਾਂ ਲੋਕਾਂ ਨੂੰ ਕੀ ਅਪੀਲ ਕਰੋਗੇ ਜੀ?
ਲੋਕਾਂ ਨੂੰ ਤਾਂ ਇਹੀ ਵੀ ਕਰਦੇ ਵੀ ਆਪਣੇ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਤੁਸੀਂ ਕੋਈ ਵਾਹੀਕਲ ਨਾ ਦਿਓ, ਕੱਲ ਉੱਥੇ ਸਾਡੇ ਕੋਲ ਇੱਕ ਆਏ ਸੀ, ਉਹਨਾਂ ਦਾ ਬੇਟਾ ਸੀ ਮਯੰਕ, ਠੀਕ ਹੈ ਜੀ, ਉਹ ਸਕੂਟਰ ਤੇ ਜਾ ਰਿਹਾ ਸੀਗਾ ਤੇ ਉਹ ਰਾਹ 'ਚ ਐਕਸੀਡੈਂਟ ਨਾਲ ਉਹਦੀ ਡੈਥ ਹੋ ਗਈ। ਉਹ ਕੱਲ ਇੰਨੇ ਬੜੀ ਸੀ, ਕਹਿੰਦੇ ਮੇਰੀ ਗਲਤੀ ਸੀ ਵੀ ਮੈਂ ਉਹਨੂੰ ਚਾਬੀ ਦਿੱਤੀ, ਜੇ ਮੈਂ ਉਹਨੂੰ ਨਾ ਵਾਹੀਕਲ ਦਿੰਦਾ ਤਾਂ ਉਹ ਅੱਜ ਮੇਰੇ ਨਾਲ ਹੁੰਦਾ। ਤੋ ਇਸ ਕਰਕੇ ਆਪਾਂ ਆਪਣੇ ਦੀ ਥਾਂ ਦੂਜੇ ਤੋਂ ਐਗਜ਼ਾਮਪਲ ਲੈ ਕੇ ਸਮਝੋ, ਬੱਚੇ ਨਾਲ ਪਿਆਰ ਠੀਕ ਹੈ, ਤੁਸੀਂ ਆਪ ਛੱਡ ਕੇ ਆਓ ਜਾਂ ਉਹਨੂੰ ਕੋਈ ਚੀਜ਼ ਭੇਜੋ, ਪਰ ਵਾਹੀਕਲ ਨਾ ਦਿਓ, ਕਿਉਂਕਿ ਜਿਹੜੇ ਮੋਸਟਲੀ ਐਕਸੀਡੈਂਟ ਹੋਏ ਨੇ ਅਠਾਰਾਂ ਤੋਂ ਛੋਟੇ ਵਾਲੇ, ਬਹੁਤ ਵੱਡੀ ਗਿਣਤੀ ਹੈ, ਠੀਕ ਹੈ ਨਾ ਜੀ। ਹਾਂ, ਇਸ ਕਰਕੇ ਆਪਾਂ ਲਾਡ ਪਿਆਰ ਨਾਲ ਉਹਨਾਂ ਦਾ ਹੀ ਨੁਕਸਾਨ ਕਰਦੇ ਹਾਂ। ਹਾਂ, ਸੋ
ਕਈ ਵਾਰ ਸਰ ਬੱਚਿਆਂ ਨੂੰ ਜਿਹੜੇ ਦੁਕਾਨਾਂ ਤੇ ਕੰਮ ਕਰਦੇ ਉਹਨਾਂ ਨੂੰ ਦਿੱਤਾ ਜਾਂਦਾ ਦੁਕਾਨ ਦੇ ਉੱਤੇ ਕਿ ਸਾਡਾ ਕੋਈ ਸਮਾਨ ਲਿਆ, ਉਹ ਜਿਹੜਾ chlaan ਹੈ ਉਹ ਮਾਪਿਆਂ ਨੂੰ ਹੋਊਗਾ ਕਿ ਉਹ ਦੁਕਾਨ?
ਹੂੰ ਉਹ ਨਹੀਂ, ਉਹ ਮਾਲਕ ਜਿਹੜਾ ਦੁਕਾਨ ਦਾ ਮਾਲਕ ਹੈ ਨਾ, ਜਿਹੜਾ ਓਨਰ ਹੈ ਉਸ ਵਾਹੀਕਲ ਦਾ, ਉਹ ਉਹਨੂੰ ਹੋਊਗਾ ਉਹ chlaan। ਹਾਂ।
Delhi crime national news, ਨਜ਼ਰ ਸਭ ਪਰ।